ਹਿਮਾਚਲ ਪ੍ਰਦੇਸ਼ ਦੇ ਕਈ ਇਲਾਕਿਆਂ ਦੇ ਵਿੱਚ ਭਾਰੀ ਬਾਰਿਸ਼ ਨੇ ਜਨਜੀਵਨ ਪ੍ਰਭਾਵਿਤ ਕੀਤਾ ਹੋਇਆ ਹੈ। Hamirpur ਦੇ ਵਿੱਚ ਪੁਲ ਡਿੱਗਿਆ। ਭਾਰੀ ਬਾਰਿਸ਼ ਦੇ ਕਾਰਨ 3 ਲੋਕਾਂ ਦੀ ਮੌਤ ਦਾ ਵੀ ਖਦਸ਼ਾ ਜਤਾਇਆ ਜਾ ਰਿਹਾ ਹੈ। ਇਸ ਤੋਂ ਇਲਾਵਾ ਕਾਫੀ ਜਨਜੀਵਨ ਪ੍ਰਭਾਵਿਤ ਹੋਇਆ ਹੈ। ਇੱਕ ਇਲਾਕੇ ਦਾ ਪੁਲ ਟੁੱਟਣ ਕਾਰਨ ਸੰਪਰਕ ਟੁੱਟ ਗਿਆ ਹੈ। ਕਾਫੀ ਜ਼ਿਆਦਾ ਦਿੱਕਤਾਂ ਲੋਕਾਂ ਨੂੰ ਆ ਰਹੀਆਂ ਨੇ। ਪੁਲ ਟੁੱਟਿਆ ਹੈ Hamirpur ਦੇ ਵਿੱਚ। ਸੈਨਾ ਦੇ ਵੱਲੋਂ ਇਹ ਪੁਲ ਬਣਾਇਆ ਗਿਆ ਸੀ, ਪਰ ਭਾਰੀ ਬਾਰਿਸ਼ ਦੇ ਚਲਦਿਆਂ ਇਹ ਪੁਲ ਟੁੱਟ ਗਿਆ। ਇਹਨਾਂ ਤਸਵੀਰਾਂ ਦੇ ਵਿੱਚ ਸਾਫ਼ ਦਿਖਾਈ ਦੇ ਰਿਹਾ ਕਿ ਇਸ ਤਰ੍ਹਾਂ ਦੋ ਲੋਕ ਇਸ ਪੁਲ ਤੇ ਚੜ੍ਹੇ ਹੋਏ ਸੀ ਤੇ ਕੈਮਰੇ ਦੇ ਵਿੱਚ ਕੈਦ ਹੋਈਆਂ ਨੇ ਇਹ ਤਸਵੀਰਾਂ ਜਦੋਂ ਇਹ ਪੁਲ ਡਿੱਗ ਗਿਆ। Hamirpur ਦੇ ਵਿੱਚ ਇਹ ਘਟਨਾ ਸਾਹਮਣੇ ਆਈ ਹੈ। ਭਾਰੀ ਵਰਖਾ ਤੋਂ ਬਾਅਦ ਪੁਲ ਟੁੱਟਿਆ ਹੈ। ਹਿਮਾਚਲ ਪ੍ਰਦੇਸ਼ ਦੇ ਕਈ ਹਿੱਸਿਆਂ ਦੇ ਵਿੱਚ ਵਰਖਾ ਦੇ ਕਾਰਨ ਜ਼ਮੀਨ ਵੀ ਖਿਸਕੀ। ਲੈਂਡਸਲਾਈਡਿੰਗ ਦੇ ਚਲਦਿਆਂ ਕਾਫੀ ਜ਼ਿਆਦਾ ਦਿੱਕਤਾਂ ਲੋਕਾਂ ਨੂੰ ਆਈਆਂ। ਚੰਡੀਗੜ੍ਹ ਮੰਡੀ ਹਾਈਵੇ ਵੀ ਜਾਮ ਹੋ ਗਿਆ ਸੀ, ਪਰ ਬਾਅਦ ਦੇ ਵਿੱਚ ਖੋਲ੍ਹ ਦਿੱਤਾ ਗਿਆ।